ਆਹ ਵੇਖ ਲਓ ਜੀ, ਸਿੰਮੀ ਦੇ ਨਾਲ ਕੀ ਹੋ ਗਿਆ। ਤੁਸੀਂ ਦੇਖਦੇ ਹੋਣੇ ਹੋ ਸਿੰਮੀ ਕੀ ਫਟੀ ਜਿਹੀ ਚੀਜ਼ ਪਾ ਕੇ ਬੈਠੀ ਹੈ। ਤੁਹਾਨੂੰ ਦੱਸਿਆ ਕਿ ਸਿਸਟਰ ਦੇ ਹੋਈ ਹੈ ਬੇਟੀ ਤੇ ਆਪਾਂ ਜਾਣਾ ਸੀਗਾ ਚੰਡੀਗੜ੍ਹ, ਤੇ ਬੱਸ ਦੇ ਵਿੱਚ ਨਾ ਅਚਾਨਕ ਹੀ ਮੇਰਾ ਬਲੇਜ਼ਰ ਫਟ ਗਿਆ। ਮੈਂ ਬਹੁਤ ਸ਼ੇਖੀ ਮਾਰੀ ਸੀ ਤੇ ਸ਼ੇਖੀ ਰਹਿ ਗਈ ਮੇਰੀ ਸਾਰੀ ਵਿੱਚ ਹੀ ਵਿੱਚ, ਸਾਰਾ ਮੇਰਾ ਟੌਰ ਖਰਾਬ ਹੋ ਗਿਆ। ਇਸ ਤੋਂ ਬਾਅਦ ਮੈਂ ਪਾ ਲਿਆ ਸ਼ਰੱਗ, ਬੱਸ ਦੇ ਵਿੱਚ ਹੀ ਮੈਂ ਸ਼ਰੱਗ ਪਾ ਲਿਆ ਚੇਂਜ ਕਰਕੇ। ਉਸ ਤੋਂ ਬਾਅਦ ਨਾਲ ਦੀ ਨਾਲ ਆਪਾਂ ਹੋ ਗਏ ਫਿਰ ਦੁਬਾਰਾ ਤੋਂ ਸੈਟਮੈਂਟ ਪੂਰੇ, ਤੇ ਹੁਣ ਆਪਾਂ ਆ ਬੱਸ ਤੋਂ ਉਤਰ ਕੇ ਜਲੰਧਰ ਤੇ ਆਪਾਂ ਹੁਣ ਚੰਡੀਗੜ੍ਹ ਦੀ ਬੱਸ ਲੈਣੀ ਹੈ। ਤੇ ਇਹ ਵੇਖ ਲਓ ਕਿੱਦਾਂ ਸਮਾਨ ਚੱਕਿਆ ਪਿਆ। ਅਰਸ਼ ਕਹਿੰਦੇ ਮੈਨੂੰ ਤਾਂ ਤੁਸੀਂ ਕੁੱਲੀ ਬਣਾਇਆ ਪਿਆ ਪੂਰਾ, ਮੈਂ ਤਾਂ ਲੱਗਦਾ ਨਹੀਂ ਪਿਆ ਜਵਾਈ। ਇਸ ਕਰਕੇ ਆਪਾਂ ਖਵਾਏ ਫਿਰ ਅਰਸ਼ ਨੂੰ ਭਟੂਰੇ ਕਿ ਇਹਨਾਂ ਨੂੰ ਫੀਲ ਨਾ ਹੋਵੇ ਕਿ ਮੈਂ ਕੁੱਲੀ ਹਾਂ। ਪੂਰੀ ਇਹਨਾਂ ਦੀ ਫੁੱਲ ਸੇਵਾ ਕੀਤੀ, ਇਹਨਾਂ ਨੂੰ ਘੈਂਟ ਘੈਂਟ ਭਟੂਰੇ ਖਵਾਏ, ਬਹੁਤ ਸਵਾਦ ਭਟੂਰੇ ਸੀਗੇ ਜਲੰਧਰ। ਤੇ ਨਾਲੇ ਖਾਧੇ ਆਪਾਂ ਸਮੋਸੇ। ਉਸ ਤੋਂ ਬਾਅਦ ਨਾਲ ਦੀ ਨਾਲ ਹੀ ਇੱਥੋਂ ਆਪਾਂ ਕਰਕੇ ਲੰਚ ਤੇ ਫਿਰ ਆਪਾਂ ਨਿਕਲ ਗਏ ਚੰਡੀਗੜ੍ਹ ਲਈ। ਫਿਰ ਆਪਾਂ ਅਗਲੀ ਬੱਸ ਲਈ, ਤੇ ਬੱਚਿਆਂ ਨੇ ਤੇ ਕਿਤੇ ਸੀਟ ਦੇ ਨੀਚੇ ਬੈਠ ਕੇ ਨਹੀਂ ਵੇਖਿਆ, ਸਾਰੀ ਬੱਸ 'ਚ ਖੜ੍ਹੇ ਹੋ ਕੇ ਆਏ। ਇੰਨਾ ਸਮਝਾਇਆ, ਇੰਨਾ ਸਮਝਾਇਆ, ਪਰ ਨਹੀਂ ਸਮਝੇ। ਇਸ ਤੋਂ ਬਾਅਦ ਨਾਲ ਹੀ ਆ ਗਏ ਆਪਾਂ ਭੈਣ ਦੇ ਘਰ ਤੇ ਸਾਡੀ ਹੋ ਗਈ ਐਂਟਰੀ। ਤੇ ਫਿਰ ਇਹਨਾਂ ਨੇ ਸਾਡਾ ਬਹੁਤ ਹੀ ਸੋਹਣਾ ਸਵਾਗਤ ਕੀਤਾ ਤੇਲ ਚੋ ਕੇ, ਤੇ ਬਹੁਤ ਹੀ ਮਜ਼ਾ ਆਇਆ। ਤੁਹਾਨੂੰ ਪਤਾ ਹੈ ਕਿ ਭੈਣ ਦੇ ਘਰ ਆਉਣ ਦਾ ਚਾਅ ਹੀ ਕੁਛ ਵੱਖਰਾ ਹੁੰਦਾ, ਤੇ ਸਾਰੇ ਬਹੁਤ ਜ਼ਿਆਦਾ ਖੁਸ਼ ਨੇ ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਪਿਆ। ਤੇ ਹੁਣ ਪਹੁੰਚਦਿਆਂ ਪਹੁੰਚਦਿਆਂ ਹੋ ਗਈ ਹੈ ਰਾਤ, ਤੇ ਜਿਹੜਾ ਵੀ ਅੱਜ ਆਪਾਂ ਅੱਜ ਵਲੌਗ ਸ਼ੂਟ ਕਰਾਂਗੇ ਉਹ ਆਪਾਂ ਕੱਲ੍ਹ ਅਪਲੋਡ ਕਰਾਂਗੇ, ਕਿਉਂਕਿ ਤੁਹਾਨੂੰ ਪਤਾ ਕਿ ਅੱਜ ਫੰਕਸ਼ਨ ਹੈ ਤੇ ਹੁਣ ਅੱਜ ਵਾਲਾ ਤਿਆਰ ਹੋ ਕੇ ਵਲੌਗ ਉਹ ਕੱਲ੍ਹ ਅਪਲੋਡ ਹੋਣਾ। ਤੇ ਅੱਜ ਕਾਫੀ ਚਲੋ ਡੀਜੇ ਵਗੈਰਾ ਲੱਗਣਗੇ, ਖੂਬ ਭੰਗੜਾ ਪਾਵਾਂਗੇ ਤੇ ਲੋਹੜੀ ਦਾ ਫੁੱਲ ਇੰਜੋਏ ਕਰਾਂਗੇ ਪੂਰਾ ਪੂਰਾ ਮਜ਼ੇ ਨਾਲ, ਕਿਉਂਕਿ ਬਹੁਤ ਘੱਟ ਫੰਕਸ਼ਨ ਆਉਂਦੇ ਨੇ ਹੁਣ, ਲੇਟ ਲੇਟ ਫੰਕਸ਼ਨ ਆਉਂਦੇ ਨੇ, ਤੇ ਕਾਫੀ ਟਾਈਮ ਬਾਅਦ ਇਹ ਫੰਕਸ਼ਨ ਆਇਆ। ਮੇਰੇ ਵਿਆਹ ਤੋਂ ਬਾਅਦ ਇਹ ਪਹਿਲਾ ਫੰਕਸ਼ਨ ਹੈ ਤੇ ਬਹੁਤ ਹੀ ਜ਼ਿਆਦਾ ਖੁਸ਼ੀ ਹੈ। ਤੇ ਚਾਚਾ ਜੀ ਵੀ ਆ ਗਏ ਨੇ, ਸਾਰੇ ਆ ਗਏ ਨੇ, ਚਾਚੀ ਵੀ ਆ ਗਏ ਨੇ। ਤੇ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਬੱਚਿਆਂ ਨੇ ਕੀਤੀ ਬਹੁਤ ਜ਼ਿਆਦਾ ਖੜਮਸਤੀ, ਤੇ ਜੀਜੂ ਸਮਾਨ ਚੈੱਕ ਕਰਦੇ ਨੇ। ਤੇ ਇਸ ਤੋਂ ਬਾਅਦ ਨਾਲ ਹੀ ਚਾਚਾ ਜੀ ਮਿਲੇ ਰਾਧਾ ਨੂੰ, ਤੇ ਨਾਲ ਹੀ ਚੁੱਕਾਂਗੇ ਆਪਾਂ ਮੱਟੋ ਨੂੰ। ਮੱਟੋ ਸੁੱਤੀ ਪਈ ਸੀਗੀ। ਵਾਰੀ ਵਾਰੀ ਸਾਰੇ ਜਾਣੇ ਰਾਧਾ ਨੂੰ ਮਿਲੇ, ਤੇ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਹੁਣ ਸਾਰੇ ਰੂਮ ਹੀਟਰ ਦਾ ਨਿੱਘ ਮਾਣਨਗੇ। ਉਸ ਤੋਂ ਬਾਅਦ ਨਾਲ ਦੀ ਨਾਲ ਹੀ ਮੈਂ ਆਪਣੀ ਭਣੇਵੀਂ ਗੁਗਲੋ ਮੁਗਲੋ ਚੁੱਕ ਲਈ ਤੇ ਬਹੁਤ ਹੀ ਸੋਹਣਾ ਫੀਲ ਹੋਇਆ ਇਹਨੂੰ ਚੁੱਕ ਕੇ। ਤੇ ਪਰਮਾਤਮਾ ਕਰੇ ਵਾਹਿਗੁਰੂ ਆਉਂਦੀ ਲੋਹੜੀ ਤੱਕ ਸਾਡੀ ਵੀ ਝੋਲੀ ਭਰੇ ਤੇ ਇਹ ਗੁਗਲੋ ਵਰਗੀ ਸਾਨੂੰ ਵੀ ਇੱਕ ਪਿਆਰੀ ਜੀ ਧੀ ਦੀ ਦਾਤ ਬਖਸ਼ੇ। ਤੇ ਇਹਦੇ ਨਾਲ ਹੀ ਪਹਿਲੇ ਵਲੌਗ ਨੂੰ ਤੇ ਬਹੁਤ ਪਿਆਰ ਦਿੱਤਾ ਤੇ ਅੱਜ ਦੇ ਵਲੌਗ ਨੂੰ ਵੀ ਉੱਦਾਂ ਹੀ ਪਿਆਰ ਦਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਤੇ ਇਦਾਂ ਹੀ ਦੱਸਦੇ ਰਹੋ ਕਿ ਵਲੌਗ ਸਾਡੇ ਹੁਣ ਥੋੜ੍ਹੇ ਚੇਂਜ ਕਰਕੇ ਬਣਾਏ ਨੇ, ਸੋਹਣੇ ਬਣੇ ਨੇ ਨਾ। ਤੇ ਚਾਚੀ ਚਾਚਾ ਵੀ ਬੈਠੇ ਨੇ, ਸਾਰੇ ਬੈਠੇ ਨੇ, ਹੁਣ ਗੱਲਾਂ ਬਾਤਾਂ ਮਾਰਦੇ ਪਏ ਨੇ ਤੇ ਫੁੱਲ ਇੰਜੋਏ ਕਰਦੇ ਪਏ ਨੇ। ਤੇ ਇਸ ਦੇ ਨਾਲ ਨਾਲ ਹੀ ਹੁਣ ਮੈਂ ਇੱਥੇ ਹੀ ਕਰਾਂਗੀ ਬਸ ਵਲੌਗ the and. ਤੇ ਹੁਣ ਮਾਰਨਿੰਗ 'ਚ ਵੇਖੋ ਚੰਡੀਗੜ੍ਹ ਕਿੱਥੇ ਘੁੰਮਣ ਜਾਂਦੇ ਆ, ਫਿਰ ਤੁਹਾਨੂੰ ਸਾਰਾ ਉਹ ਵਿਖਾਵਾਂਗੇ।